ਸਤਿ ਸ੍ਰੀ ਅਕਾਲ, ਤੁਸੀਂ ਜੁੜ ਚੁੱਕੇ ਹੋ ਫਿਰੋਜ਼ਪੁਰ ਟੈਲੀਵਿਜ਼ਨ ਨਾਲ ਤੇ ਮੈਂ ਹਾਂ ਪਰਮਜੀਤ ਸਖਾਣਾ। ਦੋਸਤੋ, ਸਭ ਤੋਂ ਪਹਿਲਾਂ ਤੁਹਾਨੂੰ ਅਪੀਲ ਕਰਾਂਗੇ ਕਿ ਵੀਡੀਓ ਨੂੰ ਜਿੰਨਾ ਹੋ ਸਕਦਾ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦੇਣਾ, ਕਿਉਂਕਿ ਇਹ ਵੀਡੀਓ ਇੱਕ ਲੋੜਵੰਦ ਪਰਿਵਾਰ ਨਾਲ ਜੁੜੀ ਹੋਈ ਆ। ਅਸੀਂ ਗੱਲ ਕਰਨ ਜਾ ਰਹੇ ਹਾਂ ਫਿਰੋਜ਼ਪੁਰ ਦੇ ਹਲਕਾ ਗੁਰੂ ਹਰਸਹਾਏ ਦੇ ਇੱਕ ਗਰੀਬ ਪਰਿਵਾਰ ਦੀ, ਜਿਸ ਦਾ ਪੂਰਾ ਪਰਿਵਾਰ ਹੀ ਟੀ.ਬੀ ਦੀ ਬਿਮਾਰੀ ਨਾਲ ਪੀੜਤ ਆ। ਤਾਂ ਮਦਦ ਦੀ ਗੁਹਾਰ ਜਿਹੜੀ ਆ ਉਹ ਲਗਾਈ ਜਾ ਰਹੀ ਆ ਤੇ ਅੱਜ ਪਤਾ ਚੱਲਿਆ ਕਿ ਉਸ ਪਰਿਵਾਰ ਵਿੱਚੋਂ ਇੱਕ 14 ਤੋਂ 15 ਸਾਲ ਦੀ ਲੜਕੀ ਦੀ ਜਿਹੜੀ ਟੀ.ਬੀ ਕਾਰਨ ਮੌਤ ਹੋ ਚੁੱਕੀ ਆ। ਤਾਂ ਪਰਿਵਾਰ ਬਹੁਤ ਗਰੀਬ ਆ, ਤਾਂ ਮਦਦ ਦੀ ਗੁਹਾਰ ਲਗਾ ਰਿਹਾ ਕਿ ਉਹਨਾਂ ਦੀ ਵੱਧ ਤੋਂ ਵੱਧ ਮਦਦ ਜਿਹੜੀ ਆ ਕੀਤੀ ਜਾਵੇ ਤਾਂ ਕਿ ਉਹਨਾਂ ਦਾ ਇਲਾਜ ਜਿਹੜਾ ਉਹ ਚੰਗੀ ਤਰ੍ਹਾਂ ਹੋ ਸਕੇ। ਤਸਵੀਰਾਂ ਵੀ ਤੁਹਾਡੇ ਨਾਲ ਸਾਂਝੀਆਂ ਕਰ ਦਿੰਦੇ ਆ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਇਹ ਤਸਵੀਰਾਂ ਫਿਰੋਜ਼ਪੁਰ ਦੇ ਸਿਵਲ ਹਸਪਤਾਲ ਦੀਆਂ ਹਨ, ਜਿੱਥੇ ਉਹ ਪਰਿਵਾਰ ਦਾਖਲ ਹੈ ਤੇ ਆਪਣਾ ਇਲਾਜ ਜਿਹੜਾ ਉਹ ਕਰਵਾ ਰਿਹਾ। ਤਾਂ ਪਰਿਵਾਰ ਬਹੁਤ ਗਰੀਬ ਆ, ਘਰ ਦੇ ਹਾਲਾਤ ਬਹੁਤ ਨਾਜ਼ੁਕ ਹੈ, ਤਾਂ ਰੋਟੀ ਖਾਣੀ ਵੀ ਜਿਹੜੀ ਇਸ ਪਰਿਵਾਰ ਨੂੰ ਮੁਸ਼ਕਲ ਹੋਈ ਪਈ ਆ। ਅਸੀਂ ਵੀ ਅਪੀਲ ਕਰਾਂਗੇ ਸਮਾਜ ਸੇਵੀ ਵੀਰਾਂ ਨੂੰ ਅਤੇ NRI ਵੀਰਾਂ ਨੂੰ ਕਿ ਇਸ ਪਰਿਵਾਰ ਦੀ ਵੱਧ ਤੋਂ ਵੱਧ ਮਦਦ ਜਿਹੜੀ ਆ ਉਹ ਜ਼ਰੂਰ ਕੀਤੀ ਜਾਵੇ। ਤੇ ਨਾਲ ਹੀ ਅਸੀਂ ਫਿਰੋਜ਼ਪੁਰ ਵਾਸੀਆਂ ਨੂੰ ਵੀ ਅਪੀਲ ਕਰਾਂਗੇ ਕਿ ਇਸ ਪਰਿਵਾਰ ਦੀ ਜਿਹੜੀ ਮਦਦ ਆ ਉਹ ਜ਼ਰੂਰ ਕਰੋ, ਜਿੰਨੀ ਹੋ ਸਕਦੀ ਆ। ਜਿੰਨਾ ਤੁਹਾਨੂੰ ਮਾਲਕ ਨੇ ਬਖਸ਼ਿਆ ਤਾਂ ਉਨੀ ਆਪਣੇ ਨੇਕ ਕਮਾਈ ਵਿੱਚੋਂ ਥੋੜ੍ਹੀ ਬਹੁਤੀ ਜਿਹੜੀ ਮਦਦ ਆ ਉਹ ਜ਼ਰੂਰ ਕਰੋ। ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦੇਣਾ ਤਾਂ ਕਿ ਇਹ ਵੀਡੀਓ ਵੱਧ ਤੋਂ ਵੱਧ ਲੋਕਾਂ ਤੱਕ ਪਹੁੰਚ ਸਕੇ ਤੇ ਇਸ ਪਰਿਵਾਰ ਦੀ ਜਿਹੜੀ ਵੱਧ ਤੋਂ ਵੱਧ ਮਦਦ ਆ ਉਹ ਹੋ ਸਕੇ। ਤਾਂ ਕੀ ਕੁਝ ਕਹਿਣਾ ਹੈ ਉੱਥੇ ਮੌਜੂਦ ਲੋਕਾਂ ਦਾ, ਉਹ ਵੀ ਤੁਹਾਨੂੰ ਸੁਣਾ ਦਿੰਦੇ ਹਾਂ।
ਕੀ ਨਾਮ ਤੁਹਾਡਾ ਤੇ ਕਿੱਥੋਂ ਦਾ ਰਹਿਣ ਵਾਲੇ?
ਮੇਰਾ ਨਾਮ ਲక్ష్ਮਣ ਸਿੰਘ ਜੀ, ਅਸੀਂ ਗੁਰੂ ਸਾਹਿਬ ਦੇ ਰਹਿਣ ਵਾਲੇ ਜੀ।
ਇਹ ਜਿਹੜਾ ਪਰਿਵਾਰ ਹੈ ਟੀ.ਬੀ ਦਾ, ਤੁਹਾਡਾ ਕੀ ਲੱਗਦਾ?
ਇਹ ਆਪਣੇ ਰਿਸ਼ਤੇਦਾਰ ਨੇ ਜੀ, ਆਪਣੇ ਰਿਲੇਟਿਵ ਨੇ, ਮਾਮੇ ਲੱਗਦੇ ਆਪਣੇ।
ਕਿੱਥੋਂ ਦਾ ਰਹਿਣ ਵਾਲੇ?
ਇਹ ਗੁਰੂ ਸਾਹਿਬ ਤੋਂ ਜੀ।
ਇਹ ਕੀ ਕਰਦੇ, ਕੀ ਸੀ ਕੰਮ ਕਾਰ ਕੀ ਕਰਦੇ?
ਇਹ ਮਿਹਨਤ ਮਜ਼ਦੂਰੀ ਦਾ ਕੰਮ ਕਰਦੇ ਸੀ ਤੇ ਇਹਨਾਂ ਦੇ ਸਾਰੇ ਪਰਿਵਾਰ ਨੂੰ ਨਾ ਕਿਸੇ ਕਾਰਨ ਟੀ.ਬੀ ਹੋ ਚੁੱਕੀ ਹੈ ਔਰ ਟੀ.ਬੀ ਤੋਂ ਵਿਚਾਰੇ ਜਿਹੜਾ ਪਰਿਵਾਰ ਸੀ ਤਕਰੀਬਨ 1 ਸਾਲ ਤੋਂ ਪੀੜਤ ਹੈ ਜੀ। ਤੇ ਇਹਨਾਂ ਸਾਰਾ ਪਰਿਵਾਰ ਹੈ ਜੀ, ਦੋਨੋਂ ਬੇਟੀਆਂ ਦੀਆਂ ਤੇ ਦੋਨੋਂ ਮੀਆਂ ਬੀਬੀ ਆਪ ਹੈ ਤੇ 1 ਸਾਲ ਤੋਂ ਪੀੜਤ ਨੇ।
ਪਰਿਵਾਰ ਹੀ ਪੀੜਤ ਹੈ?
ਔਰ ਇਹਨਾਂ ਦੀ ਜਿਹੜੀ ਹੈਲਪ ਸੀਗੀ, ਰਿਸ਼ਤੇਦਾਰ ਭੈਣ ਭਰਾ ਜਿੰਨੇ ਜੋਗੇ ਸੀ ਪਹਿਲਾਂ ਸਾਰੇ ਕਰਦੇ ਰਹੇ ਆ, ਤਾਂ ਜਿਹੜੀ ਖੁਦ ਮਿਹਨਤ ਮਜ਼ਦੂਰੀ ਕਰਕੇ ਸੀ ਇਹ ਉਹੀ ਕਮਾਉਂਦੇ ਸੀ ਜੋ ਸਾਰਾ ਪਰਿਵਾਰ ਦੇ ਉੱਪਰ ਖਰਚਾ ਕਰ ਲੈਂਦੇ ਸੀ। ਤਾਂ ਤਕਰੀਬਨ 3-4 ਮਹੀਨਿਆਂ ਤੋਂ ਜ਼ਿਆਦਾ ਇਹਨਾਂ ਦੀ ਹਾਲਤ ਜਿਹੜੀ ਖਰਾਬ ਹੋਣ ਕਰਕੇ ਇਹਨਾਂ ਕੋਲ ਕਮਾਈ ਦਾ ਸਾਧਨ ਕੋਈ ਨਹੀਂ ਰਿਹਾ ਸੀ। ਜਿੰਨੇ ਜੋਗੇ ਸੀ ਭੈਣਾਂ ਭਰਾ ਜਾਂ ਹੋਰ ਆਪਣੇ ਸੱਜਣ ਮਿੱਤਰ ਸੀ, ਹੈਲਪ ਕੀਤੀ, ਹੈਲਪ ਜਿਹੜੀ ਸੀ ਕਰਵਾਈ। ਔਰ ਇਸ ਟਾਈਮ ਕੀ ਹੈ ਜੀ, ਜਿਹੜੀ ਸਥਿਤੀ ਹੈ ਨਾ ਬਹੁਤ ਡਾਵਾਂਡੋਲ ਹੋ ਚੁੱਕੀ ਆ ਔਰ ਅਸੀਂ ਵੀ ਚਲੋ ਜਿੰਨੇ ਜੋਗੇ ਹੈਗੇ ਇਹਨਾਂ ਦੀ ਹੈਲਪ ਕਰ ਰਹੇ ਹਾਂ। ਤਾਂ ਮੈਂ ਬੇਨਤੀ ਕਰਦਾ ਆਪਣੇ ਦਾਨੀ ਸੱਜਣ ਜਿਹੜੇ ਕਿ ਸੱਜਣ ਮਿੱਤਰ ਨੇ, ਵੀਰ ਜਿਹੜੇ ਸਹਿਯੋਗ ਕਰਦੇ ਆ, ਪਰਮਾਤਮਾ ਨੂੰ ਤੰਦਰੁਸਤੀ ਦੇਵੇ ਕਿ ਅਗਰ ਇਸ ਗਰੀਬ ਪਰਿਵਾਰ ਦੀ ਆਪਾਂ ਮਦਦ ਕਰਕੇ ਇਹਨਾਂ ਦੀ ਜਾਨ ਜੇਕਰ ਬਚਾ ਸਕਦੇ ਹਾਂ ਤਾਂ ਇਸ ਤੋਂ ਵੱਡਾ ਕੋਈ ਪੁੰਨ ਨਹੀਂ ਹੋਏਗਾ। ਚਲੋ ਦੋ ਬੱਚੀਆਂ ਨੇ, ਦੋ ਮੀਆਂ ਬੀਵੀ ਆਪ ਆ।
ਵਾਲੀਆਂ ਬੱਚੀਆਂ?
ਹਾਂਜੀ।
ਬੱਚੀਆਂ ਪੜ੍ਹਨ ਵਾਲੀਆਂ?
ਬਿਲਕੁਲ ਪੜ੍ਹ ਰਹੀ ਹੈ ਜੀ, ਸਕੂਲ ਜਾ ਰਹੀਆਂ ਸੀ, ਬਟ ਆ ਪ੍ਰੋਬਲਮ ਦੇ ਕਾਰਨ ਫਿਰ ਸਕੂਲ ਤੋਂ ਡਾਕਟਰ ਨੇ ਮਨਾ ਕਰਤਾ ਸੀ ਕਿ ਤੁਸੀਂ ਨਹੀਂ ਆ ਸਕਦੇ। ਆਪਾਂ ਨੂੰ ਵੀ ਪਤਾ ਕਿ ਆਪਾਂ ਕਿਸੇ ਪ੍ਰੋਬਲਮ ਲੈ ਕੇ ਬੱਚਿਆਂ ਦੇ ਵਿੱਚ ਜ਼ਿਆਦਾ।
ਦੋ ਬੱਚੀਆਂ?
ਦੋ ਬੱਚੀਆਂ ਜੀ। ਇੱਕ ਬੱਚੀ ਤੁਹਾਨੂੰ ਦਿਖਾ ਦਿੰਦੇ, ਛੋਟੀ ਬੱਚੀ ਹੈ ਜੀ, ਤੇ ਬਹੁਤ ਜ਼ਿਆਦਾ ਦੀ ਹਾਲਤ ਜਿਹੜੀ ਵਿਚਾਰੀ ਦੀ ਉਹ ਖਰਾਬ ਹੋ ਚੁੱਕੀ ਹੈ। ਤੇ ਜਿਹੜੇ ਆਪ ਸੀਗੇ ਪਰਮਜੀਤ ਜੀ, ਉਹਨਾਂ ਦੀ ਪ੍ਰੋਬਲਮ ਜਿਹੜੀ ਵੱਧ ਚੁੱਕੀ ਹੈ। ਤੇ ਇਹ ਬੇਨਤੀ ਸੀ ਕਿ ਚਲੋ ਜੇ ਕੋਈ ਸੱਜਣ ਮਿੱਤਰ, ਦਾਨੀ ਸੱਜਣ ਆਪਣੀ ਦੀ ਹੈਲਪ ਕਰਦੇ ਆ ਤਾਂ ਇਹਨਾਂ ਦੀ ਜਾਨ ਜਿਹੜੀ ਵਿਚਾਰਿਆਂ ਦੀ ਬਚ ਸਕਦੀ ਹੈ। ਹਾਂਜੀ, ਬਿਲਕੁਲ ਹੋਣੀ ਚਾਹੀਦੀ ਹੈ ਜੀ।
ਮਦਦ ਹੋਣੀ ਚਾਹੀਦੀ ਪਰਿਵਾਰ ਦੀ।
ਗਰੀਬ ਪਰਿਵਾਰ ਆ ਵਿਚਾਰਾ ਔਰ ਬੜੀ ਮਿਹਨਤ ਨਾਲ ਇਹਨਾਂ ਨੇ ਆਪਦੇ ਪਰਿਵਾਰ ਨੂੰ ਪਹਿਲਾਂ ਸੈਟਅਪ ਕੀਤਾ ਸੀਗਾ। ਪਰ ਕਾਰਨ ਇਹ ਹੈ ਕਿ ਦੇਖੋ, ਜਦੋਂ ਅਸੀਂ ਕਿਸੇ ਦੀ ਪਰਿਵਾਰ ਦੇ ਵਿੱਚ ਆਪਣੀ ਦੇਖ ਰੇਖ ਕਰ ਰਹੇ ਹਾਂ ਤਾਂ ਉਹ ਕਿਸੇ ਕਾਰਨ ਫਿਰ ਜੀ ਟੀ.ਬੀ ਦੀ ਪ੍ਰੋਬਲਮ ਸੀ, ਫਿਰ ਦੁਬਾਰਾ ਇਹਨੂੰ ਹੋ ਗਈ ਹੈ। ਪਹਿਲਾਂ ਇੱਕ ਵਾਰ ਹੋਈ ਸੀ, ਅਸੀਂ ਇਹਨਾਂ ਦੇ ਨਾਲ ਜਿੰਨੇ ਜੋਗੇ ਸੀ ਖੜ੍ਹੇ ਸਾਂ, ਬਟ ਦੁਬਾਰਾ ਪ੍ਰੋਬਲਮ ਹੋਣ ਦੇ ਕਾਰਨ ਹੁਣ ਤਾਂ ਵਿਚਾਰੇ ਜਮਾਂ ਹੀ ਬਿਲਕੁਲ ਹੀ ਮਰਨ ਦੇ ਕਿਨਾਰੇ ਹੈ ਜੀ। ਜੀ।
ਜ਼ਿੰਦਗੀ ਔਰ ਮੌਤ ਦੀ ਜੰਗ ਲੜ ਰਹੇ ਨੇ ਸਾਰੇ।
ਬਿਲਕੁਲ ਲੜ ਰਹੇ ਜੀ। ਕੱਲ੍ਹ ਵੀ ਡਾਕਟਰ ਨੇ, ਮੈਂ ਇੱਥੇ ਪਹੁੰਚਿਆ, ਮੈਂ ਕਿਸੇ ਕੰਮ ਥੋੜ੍ਹਾ ਬਾਹਰ ਗਿਆ ਸੀ, ਡਾਕਟਰ ਨੇ ਜਦੋਂ ਪੁੱਛਿਆ ਵੀ ਕੀ ਕਾਰਨ ਹੈ, ਜਦੋਂ ਆ ਕੇ ਦੇਖਿਆ, ਆਕਸੀਜਨ ਦਿੱਤੀ ਤਾਂ ਜਿਹੜੀ ਬਲਜੀਤ ਕੌਰ ਸੀ ਬਿਲਕੁਲ ਸਾਵਾਂ ਤੇ ਸੀ। ਪਹਿਲਾਂ ਡਾਕਟਰ ਨੇ ਮਨਾ ਕਰਤਾ ਸੀ ਕਿ ਮੈਂ ਰੈਫਰ ਕਰ ਰਿਹਾ ਫਰੀਦਕੋਟ ਮੈਡੀਕਲ ਕਾਲਜ, ਔਰ ਚਾਰ ਪਰਸਨ ਇੱਕੋ ਘਰ ਦੇ ਔਰ ਮੈਂ ਇੱਥੇ ਇਕੱਲਾ ਜਾਣਾ, ਇੱਕੋ ਪਰਸਨ ਜਿਹੜਾ ਉਹਨੂੰ ਦੇਖ ਰੇਖ ਕਰ ਰਿਹਾ। ਕਦੇ ਮੈਂ ਉਸ ਪਰਸਨ ਵੱਲ ਜਾ ਰਿਹਾ, ਕਦੇ ਉਸ ਪਰਸਨ ਵੱਲ ਜਾ ਰਿਹਾ, ਕਦੇ ਉਸ ਪਰਸਨ ਵੱਲ ਜਾ ਰਿਹਾ ਜੀ।
ਮਦਦ ਮਿਲਣੀ ਚਾਹੀਦੀ ਹੈ।
ਬਿਲਕੁਲ ਮਿਲਣੀ ਚਾਹੀਦੀ। ਫਿਰ ਡਾਕਟਰ ਨੂੰ ਮੈਂ ਬੇਨਤੀ ਕੀਤੀ ਕਿ ਡਾਕਟਰ ਸਾਹਿਬ ਜੀ, ਤੁਸੀਂ ਇਹ ਸੋਚੋ ਕਿ ਚਾਰ ਪਰਸਨਾਂ ਤੇ ਮੇਰੇ ਕੋਲ ਹੋਰ ਕੋਈ ਹੈ ਨਹੀਂ ਰਾਤ ਨੂੰ ਦੇਖ ਰੇਖ ਕਰਨ ਵਾਲਾ, ਤੇ ਇਹਨਾਂ ਨੂੰ ਕਿਸ ਤਰ੍ਹਾਂ ਲੈ ਕੇ ਤੇ ਜਿਹੜਾ ਉੱਥੇ ਜਾ ਸਕਦੇ ਆ। ਤੇ ਫਿਰ ਜਿਹੜੇ ਹੋਰ ਸੀ ਦੋ ਸੱਜਣ ਆਪਣੇ ਆਏ, ਉਹਨਾਂ ਨੇ ਫਿਰ ਸੋਚਿਆ ਕਿ ਅਸੀਂ ਜਾਈਏ ਕਿ ਲਕਸ਼ਮਣ ਇਕੱਲਾ ਇਸ ਟਾਈਮ। ਤਾਂ ਉਹ ਜਦੋਂ ਉੱਥੇ ਪਹੁੰਚੇ ਵਿਚਾਰੇ ਆਏ, ਤਾਂ ਫਿਰ ਡਾਕਟਰ ਨੇ ਇਹਨਾਂ ਨੂੰ ਰੱਖ ਕੇ ਤੇ ਫਿਰ ਐਡਮਿਟ ਕੀਤਾ, ਫਿਰ ਜਾ ਕੇ ਉਹਨੂੰ ਸੁੱਖ ਦਾ ਸਾਹ ਮਿਲਿਆ। ਮਤਲਬ ਕਿ ਘੜੀ ਵਿੱਚ ਤੋਂ ਮਾਸਾ ਹੋ ਜਾਂਦੇ ਤੇ ਘੜੀ ਵਿੱਚ ਤੋਲਾ ਆ ਜਾਂਦੇ ਆ। ਹਾਂਜੀ।
ਬਿਲਕੁਲ।
ਹਾਂਜੀ।